ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਾਹਰ-ਬਾਹਰ ਜਿਹੜਾ ਵੀਰ ਜੀ ਉਹਨਾਂ ਦਾ ਡੇਰਾ ਵਾ ਜਿਹੜਾ, ਤੇ ਪਸ਼ੂ ਤੁਹਾਨੂੰ ਅੱਜ 6 ਤੁਹਾਨੂੰ ਗਾਵਾਂ ਤੁਹਾਨੂੰ ਦਿਖਾਉਣੀਆਂ। ਕੋਈ ਸੱਜਰ ਸੂਈ ਹੈ, ਕੋਈ ਤੋਕੜ ਗੱਭਣ ਹੈ, ਕੋਈ ਬੱਚੇ ਤੋਂ ਬਿਨਾਂ ਵਾ, ਕਿਸੇ ਦਾ ਬੱਚਾ ਮਰਿਆ ਵਾ। ਸਾਰੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ, ਛੋਟੇ ਰੇਟ ਹੀ ਤੁਹਾਨੂੰ ਦਿਖਾਉਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਤੇ ਨਾਮ ਦੱਸ ਤੇ ਇੱਕ ਵਾਰੀ ਫਿਰ।
ਗੁਰਵਿੰਦਰ ਸਿੰਘ।
ਹਾਂਜੀ।
BPO Majitha, district Amritsar, mobile number 9501150174।
ਠੀਕ ਹੈ। ਤੇ ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਵੀਰ ਜੀ ਨਾਲੋਂ ਨਾਲ ਹੀ ਵਿਕੀ ਜਾਂਦਾ, ਸ਼ਾਰਟ ਤੇ ਵਿਕੀ ਜਾਂਦਾ ਜੀ।
ਕਿੰਨੇ ਕੁ ਉਦਣ ਫੋਨ ਫਾਨ ਆਏ ਫਿਰ?
ਬਹੁਤ ਜ਼ਿਆਦਾ ਫੋਨ ਤਾਂ ਅੱਜ ਤੱਕ ਆਉਂਦੇ ਜੇ।
ਤੇ ਅੱਜ ਵੀ ਰੇਟ ਜਾਇਜ਼ ਫਿਰ?
ਜਾਇਜ਼ ਹੀ ਵੀਰ ਜੀ, ਸਾਰੀਆਂ ਸ਼ੈੱਡ ਵਾਲੀਆਂ ਗਾਵਾਂ ਜੇ, ਦੁੱਧ ਸਾਰੀਆਂ ਥੱਲੇ 12 12 ਤੋਂ ਤਾਂ ਜੇ।
ਤੇ ਕੁਛ ਵਿੱਚੋਂ ਬੱਚੇ ਤੋਂ ਬਿਨਾਂ ਵਾ, ਕੋਈ ਤੋਕੜ ਗੱਭਣ ਆ ਤੇ ਕੋਈ ਸੱਜਰ ਵੀ ਆ, ਹਨਾ?
ਬੱਚੇ ਤੋਂ ਬਗੈਰ ਤੋਕੜ ਗੱਭਣ ਵੀ ਹੈਗੀਆਂ ਜੇ। ਹਾਂਜੀ, ਹੈ ਸਾਰੀਆਂ ਸੱਜਰਾਂ ਜੇ ਗਾਵਾਂ।
ਅੱਛਾ।
ਬੱਚੇ ਨਹੀਂ ਜੇ ਹੈਗੇ ਬਸ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਜਿਹੜੀ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹਦੇ ਮਗਰ ਵੱਛਾ ਕਿ ਵੱਛੀ ਜੀ?
ਇਹਦੇ ਮਗਰ ਵੱਛੀ ਜੇ।
ਇਹਦੇ ਮਗਰ ਵੱਛੀ ਹੈ ਜਿਹੜੀ, ਉਹ ਬੈਠੀ ਹੈ ਜਿਹੜੀ। ਤੇ ਕਿੰਨੇ ਕੁ ਚਿਰ ਦੀ ਸੂਈ ਆ ਇਹ?
ਇਹਨੂੰ 20 ਦਿਨਾਂ ਤੋਂ ਮਹੀਨੇ ਦੇ ਅੰਦਰ ਜੇ ਵੀਰ ਜੀ ਸੂਈ ਹੈ।
ਖੋਲੋ ਹਾਂ ਫਿਰ, ਤੋਰ ਦਈਏ। ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਵੀਰ ਜੀ ਦੁੱਧ 14 ਕਿਲੋ ਜੋ 13 ਕਿਲੋ ਕਹਿ ਕੇ ਦਵਾਂਗੇ ਵੀਰ ਜੀ।
ਜਿਹੜਾ ਪੱਕਾ ਤਿਆਰ ਹੈ?
ਹਾਂਜੀ, ਤਿਆਰ ਪੱਕਾ।
ਆ ਜਾਓ, ਲੈ ਆਓ ਜੀ। ਤੇ ਥਣ ਥੁਣ ਓਕੇ ਸਾਰੇ ਵੀਰ ਜੀ ਇਹਦੇ?
ਵੀਰ ਜੀ ਕੋਈ ਧਾਰ ਦਾ ਨਹੀਂ ਫਰਕ ਹੋਊਗਾ ਵੀਰ ਜੀ।
ਕੋਈ ਵਾਧ ਘੱਟ? ਠੀਕ ਆ।
ਹਾਂਜੀ।
ਥੋੜਾ ਜਿਹਾ ਕਈ ਵਾਰੀ ਥੋੜਾ ਜਿਹਾ ਵਿਖਾਉਂਦੀ ਨਾ।
ਥੋੜਾ ਜਿਹਾ ਇਹਨੇ ਸਾਈਡ ਜੀ ਰੱਖੀ ਆ, ਕੋਈ ਥਣ ਦਾ ਘੱਟ ਵੱਧ ਨਹੀਂ ਹੋਊਗੀ ਜੀ।
ਠੀਕ ਆ। ਠੀਕ ਹੈ। ਤੇ ਇਹਦਾ ਮੁੱਲ ਫਿਰ?
ਵੇਖ ਲਓ ਮੁੱਲ ਵੇਖ, ਪਹਿਲਣ ਵੈੜ ਜੇ।
ਹਾਂਜੀ ਹਾਂਜੀ।
ਦੁੱਧ ਵੀ ਚੰਗਾ ਜੇ।
ਠੀਕ ਆ। ਜੈਸ ਨੂੰ ਹੀ ਕਰੀਏ, ਜਾਇਜ਼ ਜੀ ਗੱਲ ਕਰੀਏ।
38,000 ਦੀ ਵੀਰ ਜੀ ਦੇ ਦਾਂਗੇ।
ਅੱਛਾ।
ਹਾਂਜੀ।
38,000 ਦੀ ਦੇ ਦੋਗੇ?
ਹਾਂਜੀ, ਹਾਂਜੀ।
ਕਰ ਦੋਗੇ ਵਿੱਚ ਛੋਟ ਛਾਟ ਹੋਰ?
ਕਰ ਦਾਂਗੇ ਵੀਰ ਜੀ, ਹੋਰ ਮਾਨਤਾਨ ਕਰ ਦਾਂਗੇ ਵੀਰ ਜੀ।
ਠੀਕ ਹੈ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਫੋਨ ਲਾਵੇ, ਖੁੱਲਾ ਮਾਨਤਾਨ ਕਰਾਂਗੇ ਵੀਰ ਜੀ।
ਠੀਕ ਹੈ। ਠੀਕ ਹੈ। ਤੇ ਹੁਣ ਆ ਗਈ ਦੂਸਰੇ ਨੰਬਰ ਤੇ, ਇਹ ਬੱਚੇ ਤੋਂ ਬਿਨਾਂ ਹੀ ਹੈ, ਹਨਾ?
ਇਹ ਵੀ ਬੱਚੇ ਤੋਂ ਬਗੈਰ ਤਾਜ਼ੀ ਵੀਰ ਜੀ, 20 ਦਿਨਾਂ ਦੀ ਸੂਈ ਜੀ ਆ।
ਠੀਕ ਹੈ।
ਮੈਲੇ ਤੋਂ ਟੱਪੀ ਜੇ ਹੋਣਾ।
ਇਹਦਾ ਥਣ ਦਾ ਫਰਕ ਜੇ?
ਇਹਦਾ ਥੋੜਾ ਜਿਹਾ ਧਾਰਾਂ ਦਾ ਫਰਕ ਜੇ। 10 ਧਾਰਾਂ ਦਾ ਫਰਕ ਜੇ ਇਧਰਲੇ ਥਣ ਦਾ।
ਮਗਰ ਦੇ ਥਣ ਦਾ। ਠੀਕ ਹੈ।
ਹਾਂਜੀ, ਦੁੱਧ ਇਹਦੇ ਥੱਲੇ 13-14 ਲੀਟਰ ਜੇ, ਚਵਾ ਕੇ ਦਵਾਂਗੇ।
ਤਿਆਰ ਜਿਹੜਾ?
ਤਿਆਰ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ। ਹੈਗੀ ਇਹ ਵੀ ਬੱਚੇ ਤੋਂ ਬਿਨਾਂ ਹੀ ਆ।
ਕੋਈ ਭਾਵੇਂ ਵੰਗਾ ਵੰਗਾ ਪਾ ਕੇ ਪਿਛਾਂਹ ਬੰਨ ਕੇ ਚਲੋ ਵੀਰ ਜੀ।
ਠੀਕ ਹੈ। ਲੈ ਜਾਓ ਜੀ।
ਬਾਕੀ ਵੀਰ ਜੀ ਤਾਜ਼ੀ ਬਿਲਕੁਲ।
ਠੀਕ ਹੈ।
20 ਦਿਨਾਂ ਦੀ ਸੂਈ ਜੇ, ਬੱਚਾ ਨਹੀਂ ਜੇ ਹੈਗਾ।
ਤੇ ਮੁੱਲ ਫਿਰ ਇਹਦਾ?
ਜਾਇਜ਼ ਹੀ ਵੀਰ ਦੇ ਦਾਂਗੇ।
ਕਿੰਨੇ ਦੀ?
29,000 ਦੀ ਵੀਰ ਜੀ ਦੇ ਦਾਂਗੇ।
29,000 ਦੀ।
ਹੋਰ ਕਰ ਦਾਂਗੇ ਵੀਰ ਜੀ ਛੋਟ।
ਕਿੰਨੀ ਕਰ ਦੋਗੇ?
1000 ਕਰ ਦਾਂਗੇ ਵੀਰ ਜੀ, 28 ਦੀ ਦੇਵਾਂਗੇ ਜੀ।
28,000 ਦੀ। ਤੇ ਕਿੰਨਾ ਦੁੱਧ ਚਵਾ ਦੋਗੇ?
ਦੁੱਧ 13 ਕਿਲੋ ਚਵਾ ਕੇ ਦੇਵਾਂਗੇ ਵੀਰ ਜੀ।
ਘਰੋਂ ਚਵਾ ਦੋਗੇ, ਹਨਾ?
ਚਵਾ ਕੇ ਦੇਵਾਂਗੇ, ਦੁੱਧ ਵਧੀਆ।
ਤੇ ਇੱਕ ਥਣ ਚ ਧਾਰਾਂ ਘੱਟ ਆ ਜਿਹੜੀਆਂ ਇਹਦੀਆਂ।
ਹਾਂਜੀ ਹਾਂਜੀ।
ਤੇ ਹੁਣ ਅਗਲੇ ਬੰਨੇ ਤੋਕੜ ਗੱਬਨ ਚੈੱਕ ਪਾਸ ਚ।
ਆ ਚੈੱਕ ਪਾਸ ਜੀ ਵੀਰ ਜੀ।
ਜਰਸੀ ਆ ਜਿਹੜੀ ਚੈੱਕ ਪਾਸ ਆ ਕਿ।
5 ਮਹੀਨਿਆਂ ਦੀ ਜੇ ਵੀਰ ਜੀ ਗੱਭਣ।
ਤੇ ਦੁੱਧ ਕਿੰਨਾ?
ਦੁੱਧ ਇਹਦੇ 7 ਲੀਟਰ ਜੇ ਵੀਰ ਜੀ।
ਤੋਰ ਦੋ ਫਿਰ ਇਹਨਾਂ।
ਹੋਰ
ਬਾਕੀ ਕਾਫੀ ਖੂਬਸੂਰਤ ਦੀ ਜਰਸੀ ਆ, ਪੰਜਾਬ ਵਾਲੀ ਜਰਸੀ ਆ ਜਿਹੜੀ ਪੂਰੀ ਜਾਨ ਵਾਲੀ।
ਪੂਰੇ ਕੱਦ ਕਾਠ ਵਾਲੀ ਜੇ ਵਜਨ ਵਾਲੀ।
ਆਹ ਦੇਖ ਸਕਦੇ ਜੀ,
ਪਹਿਲਾਂ ਜੇ ਨਾਲ ਵੀਰ ਜੀ।
ਪਹਿਲਾ ਹੀ ਸੂਆ ਵਾ, ਗਾਂ ਦੂਸਰਾ ਸੂਣਾ ਵਾ ਇਹਨੇ ਤੇ ਫਿਕਸ ਜੇ ਹਵਾਨੇ ਦੀ ਆ ਜਿਹੜੀ। ਅੱਜ ਲੈ ਆਇਓ।
ਉਧਰ ਬੰਨ
ਤੇ ਇਹਦਾ ਫਿਰ ਮੁੱਲ?
ਵੇਖ ਲਓ ਕਿੱਡੀ ਵੈੜ ਦੇ ਵੀਰ ਜੀ।
ਵੈੜ ਤੇ ਚਲੋ ਸੋਹਣੀ ਆ, ਫੱਬਦੀ ਆ ਜਿਹੜੀ ਹਨਾ ਆਪਣੀ।
35,000 ਕਰ ਲਈ ਵੀਰ ਜੀ।
ਕਰਦੀ ਆ ਵਿੱਚੋਂ ਕੋਈ ਛੋਟ ਛਾੜ।
32,000 ਦੇ ਵਿੱਚ ਹੀ ਦੇ ਦਾਂਗੇ।
ਅੱਛਾ, 32,000 ਦੀ ਦੇ ਦੋਗੇ।
ਹੋਰ ਕਰ ਦਾਂਗੇ ਵੀਰ ਜੀ ਮਾਨ।
ਠੀਕ ਹੈ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਫੋਨ ਲਾਵੇ ਹੋਰ ਕਰ ਦਾਂਗੇ। ਵੈੜ ਵੇਖੋ ਵੀਰ ਜੀ, 50-55 ਹਜ਼ਾਰ ਦੀ ਤਿਆਰ ਹੋ ਗਏ।
ਹਾਂਜੀ ਹਾਂਜੀ। ਤੇ ਹੁਣ ਆ ਵੀ ਤੋਰ ਦੋ ਫਿਰ। ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹ ਥੱਲੇ ਵੀਰ ਜੀ 13 ਕਿਲੋ ਦੁੱਧ, 12 ਕਿਲੋ ਕਹਿ ਕੇ ਦੇਵਾਂਗੇ ਵੀਰ ਜੀ।
ਅੱਛਾ, ਪੱਕਾ ਦੁੱਧ ਤਿਆਰ ਹੈ ਜਿਹੜਾ।
ਤਿਆਰ ਆ ਤਾਂ ਸੱਜਰ ਸੂਈਆਂ ਵੀਰ ਜੀ ਅਜੇ 20 20 25 25 ਦਿਨਾਂ ਦੇ ਸ਼ੈੱਡ ਚੋਂ ਮਾਲ ਲਿਆ ਜੇ ਸਾਰਾ।
ਠੀਕ ਹੈ। ਤੇ ਬੱਚਾ ਨਹੀਂ ਹੈਗਾ ਇਹਦਾ ਵੀ। ਬਾਕੀ ਦੁੱਧ ਦੀ ਤੁਸੀਂ ਆਪ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਖੜਨੀ ਹੈ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਕਿਸੇ ਵੀਡੀਓ 'ਚ ਆਪ ਨਹੀਂ ਚਵਾਈ ਕਰਕੇ ਵੀਡੀਓ ਬਣਾਉਂਦੇ, ਉਹ ਜ਼ਿੰਮੇਵਾਰੀ ਤੁਹਾਡੀ ਆਪਣੀ ਚਵਾਈ ਕਰਕੇ ਖੜਨ ਦੀ।
ਬਾਕੀ ਵੀਰ ਜੀ ਸ਼ੈੱਡ ਵਾਲਾ ਫੇਰ ਐਤਕੀ ਮਾਲ ਫੇਰ ਚੌਥੇ ਪੰਜਵੇਂ ਮਹੀਨੇ ਬਾਅਦ ਪਾਇਆ, ਕਿਤੇ ਅੱਗੇ ਪਾਇਆ ਸੀ ਪਹਿਲੋਂ ਇੱਕ ਵਾਰੀ।
ਠੀਕ ਆ।
ਹਾਂਜੀ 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 ਹਾਂਜੀ।
ਉਦੋਂ ਵੀ ਇਕੱਠਾ ਲੋਟ ਹੀ ਚੁੱਕ ਕੇ ਲਿਆਂਦਾ ਸੀ ਕਿਤੇ, ਯਾਰ ਕਿ ਵੀ ਇਕੱਠੀਆਂ ਲਈਆਂ ਫਿਰ।
ਹੁਣ ਵੀ ਸ਼ੈੱਡ ਵਾਲਾ ਇਕੱਠੀਆਂ ਹੈ ਵੀਰ ਜੀ ਸਾਰੀਆਂ ਜੀ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀ ਵੀਰ ਜੀ ਮੈਂ ਕਹਿੰਦਾ 30 ਦੀ ਦੇ ਦਈਏ,
ਵਿੱਚੋਂ ਕਰ ਦਈਏ ਕੋਈ ਛੋਟ ਛਾੜ।
29,000 ਦੀ ਵੀਰ ਜੀ ਦੇ ਦਾਂਗੇ, 28 ਦੀ ਦੇ ਦਾਂਗੇ ਵੀਰ ਜੀ।
ਚਲੋ 28 ਦੀ ਦੇ ਦਿਓ।
ਹੋਰ ਕਰ ਦਾਂਗੇ ਮਾਨ ਜੇ ਕੋਈ ਕਰਨਾ।
ਠੀਕ ਹੈ, ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਇੱਕ ਹੋਰ ਜਰਸੀ, ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਜਰਸੀ ਜੀ, ਇਹਦੇ ਥੱਲੇ ਵੀਰ ਜੀ 12 ਕਿਲੋ ਹੀ ਜੀ।
ਤੋਰ ਦੋ ਫਿਰ ਇਹਨੂੰ ਵੀ। ਹੈਗੀ ਇਹ ਵੀ ਬੱਚੇ ਤੋਂ ਬਿਨਾਂ ਹੀ ਆ ਜਿਹੜੀ।
ਠੰਡੀਆਂ ਵੀਰ ਜੀ ਸਾਰੀਆਂ ਹੀ।
ਠੀਕ ਆ। ਹੈਗੀ ਇਹ ਵੀ ਪੰਜਾਬ ਵਾਲੀ ਜਰਸੀ ਆ ਜਿਹੜੀ।
ਅੱਜ ਲੈ ਆਇਓ। ਤੇ ਇਹਦਾ ਫਿਰ ਮੁੱਲ?
ਇਹ ਵੀ ਮੈਂ ਨਾ 30 ਦੀ ਦੇ ਦਈਏ ਵੀਰ ਜੀ।
30 ਦੀ? ਇਹ ਵੀ ਬਰਾਬਰ ਹੀ ਕਰ ਦਿਓ ਜਿੰਨੇ ਦੀ ਉਹਨੇ।
28 ਦੀ ਦੇ ਦਾਂਗੇ ਵੀਰ ਜੀ ਇਹ ਵੀ।
ਇਹ ਵੀ 28 ਦੀ ਕਰ ਦਿਓ ਫਿਰ।
ਅੱਜ ਸਾਰੀਆਂ 28 28 ਦੀਆਂ, ਇਹਨੂੰ ਛੱਡ ਕੇ, ਇੱਕ ਪਹਿਲੀ ਨੂੰ ਛੱਡ ਕੇ ਬਾਕੀ ਸਾਰੀਆਂ ਦੇ ਦਾਂਗੇ 28 28 ਦੀਆਂ ਵੀਰ ਜੀ।
ਅੱਛਾ, ਠੀਕ ਆ।
ਹਾਂਜੀ, ਆ ਤੋਕੜ ਗੱਭਣ 30 ਦੀ ਦੇ ਦਾਂਗੇ।
ਤੋਕੜ ਗੱਭਣ 30 ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੇ ਕੋਲ ਦੁੱਧ ਕਿੰਨਾ?
ਇਹਦੇ ਥੱਲੇ 8 ਕਿਲੋ ਜੀ ਵੀਰ ਜੀ।
ਤੋਰ ਦੋ ਫਿਰ ਇਹਨਾਂ ਨੂੰ। ਹੈਗੀ ਇਹ ਵੀ ਬੱਚੇ ਤੋਂ ਬਿਨਾਂ ਹੀ ਆ ਤੇ ਦੁੱਧ ਇਹਦੇ ਕੋਲ 8 ਲੀਟਰ ਆ। ਅੱਜ ਲੈ ਆਇਓ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
25,000 ਦੀ ਦੇ ਦਾਂਗੇ ਵੀਰ ਜੀ।
25,000 ਦੀ। ਵਿੱਚੋਂ ਕਰ ਦਈਏ ਮਾਣ ਤਾਨ ਹੋਰ।
1000 ਕਰ ਦਾਂਗੇ ਵੀਰ ਜੀ।
ਹਜ਼ਾਰ ਹੀ ਕਰਨਾ ਜੀ?
22 ਦੀ ਦੇ ਦਾਂਗੇ ਵੀਰ ਜੀ।
ਅੱਛਾ, 22 ਦੀ ਦੇ ਦੋਗੇ ਫਿਰ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ
ਚਵਾ ਕੇ ਵੀਰ ਜੀ ਖੜੇ, ਦੋ ਟਾਈਮ ਚਵਾ ਲੇ ਵੀਰ ਜੀ, ਭਾਵੇਂ ਤਿੰਨ ਟਾਈਮ ਚਵਾ ਲੇ, ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਨਾ ਵੇਖ ਚਾ ਕੇ ਖੜੇ।
ਇੱਥੋਂ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਹੋਊਗੀ, ਬਾਅਦ ਵਿੱਚ ਆਪਣੀ ਕੋਈ ਗਰੰਟੀ ਨਹੀਂ ਜੀ ਹੋਊਗੀ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਬਾਕੀ ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਵੇਚ ਚੱਕ ਕੇ ਖੜੋ ਜੀ।